ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪੂਰੀ ਵੀਡੀਓ 'ਚ ਦਿਖਾਵਾਂਗੇ ਵੀ ਆਪਾਂ ਇੱਟ ਨਾਲ ਲੈਂਪ ਕਿਵੇਂ ਤਿਆਰ ਕੀਤਾ। ਲੈਂਪ ਮਤਲਬ ਵੀ ਜਿਹੜਾ ਅੱਜ ਕੱਲ੍ਹ ਪਿੱਲਰਾਂ ਦੇ ਉੱਤੇ ਜਿਹੜਾ ਚੱਲ ਰਿਹਾ ਵੀ ਪਿੱਲਰ 'ਤੇ ਲੈਂਪ ਲੱਗਦੇ ਹੁੰਦੇ ਆ, ਪਰ ਇਹ ਪਿੱਲਰ ਥੋੜ੍ਹਾ ਅੱਡ ਜਿਹਾ ਬਣਾਇਆ ਆਪਾਂ, ਪਿੱਲਰ ਦੇ ਵਿੱਚ ਹੀ ਲੈਂਪ ਬਣਾਇਆ। ਅਤੇ ਇਹ ਪਾਰਕ ਬਗੀਚਾ ਮੰਨ ਲਓ, ਪਾਰਕ ਮੰਨ ਲਓ, ਉਹਦੇ 'ਚ ਆਪਾਂ ਤਿਆਰ ਕੀਤਾ। ਇਹਦੇ ਉੱਤੇ ਮੰਨ ਲਓ ਬਹੁਤ ਸਾਰੀ ਮਤਲਬ ਕਹਾਣੀਆਂ ਜੁੜੀ ਹੋਈ ਹੈ। ਇਹਨੂੰ ਤਿਆਰ ਕਰਨ ਤੋਂ ਬਾਅਦ ਇਹਦੇ 'ਚ ਬਹੁਤ ਕੁਛ ਸਿਸਟਮ ਹੋਣਾ। ਅਤੇ ਦੇਖੋ ਤੁਸੀਂ, ਆਪਾਂ ਇਹ ਇੱਥੋਂ ਤੱਕ ਚੱਕ ਲਿਆਏ ਹਾਂ। ਅਤੇ ਜੇ ਬਈ ਕਿਸੇ ਨੇ ਬਣਾਉਣਾ ਹੈ ਤਾਂ ਉਹ ਵੀ ਪੂਰਾ ਮੰਨ ਲਓ ਡਿਟੇਲ 'ਚ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਜਿਵੇਂ ਬਣਾਉਣਾ ਹੈ। ਇਹ ਮੰਨ ਲਓ ਬਗੀਚੇ 'ਤੇ ਬਗੀਚੇ 'ਚ ਬਹੁਤ ਜ਼ਿਆਦਾ ਸੋਹਣਾ ਲੱਗਦਾ। ਲਓ ਜੀ, ਇਹਦੇ ਜਿਹੜੇ ਚਾਰ ਖਾਨੇ ਜੀ ਗੁਲਾਈ ਦਿੱਤੀ ਹੋਈ ਹੈ, ਇਹ ਆਸੇ ਪਾਸੇ ਚਾਰੋਂ ਮੇਰ ਮੰਨ ਲਓ ਪਾਰੋ ਪਾਰ ਦਿਖਦਾ। ਅਤੇ ਇਹਦੇ ਵਿੱਚ ਲੱਗਣੀ ਆ ਲਾਈਟ। ਲਾਈਟ ਲੱਗਣ ਤੋਂ ਬਾਅਦ ਚਾਰੇ ਪਾਸੇ ਲਾਈਟ ਪਊਗੀ ਇਹਦੇ 'ਚੋਂ, ਅਤੇ ਫੇਰ ਹੀ ਕਹਾਉਣਾ ਵੀ ਇਹ ਲੈਂਪ ਹੈ। ਦੂਜੀ ਗੱਲ ਬਾਈ ਜੀ, ਇੱਥੋਂ ਤੱਕ ਆਪਾਂ ਲੈ ਆਏ ਹਾਂ ਅਤੇ ਹੁਣ ਇਹਨੂੰ ਮੰਨ ਲਓ ਉੱਤੋਂ ਤੱਕ ਤਿਆਰ ਕਰਨਾ। ਅਤੇ ਇਹਦੀ ਹਾਈਟ ਘੱਟੋ ਘੱਟ ਮੰਨ ਲਓ ਚਾਰ ਚਾਰ ਸਵਾ ਚਾਰ ਹੈਗੀ, ਚਾਰ ਫੁੱਟ ਤਿੰਨ ਇੰਚ, ਚਾਰ ਫੁੱਟ ਚਾਰ ਇੰਚ ਇਹਦੀ ਹਾਈਟ ਹੈ। ਅਤੇ ਬਾਈ ਜੀ ਇਹਨੂੰ ਘੱਟ ਵੀ ਕਰ ਸਕਦੇ, ਸਾਢੇ ਤਿੰਨ ਤੋਂ ਪਲੱਸ ਹੋਵੇ ਅਤੇ ਚਾਰ ਅਤੇ ਸਾਢੇ ਚਾਰ ਤੋਂ ਘੱਟ ਹੋਵੇ ਤਾਂ ਹੀ ਸੋਹਣਾ ਲੱਗਦਾ। ਜੇ ਇਹਨੂੰ ਘੱਟ ਰੱਖ ਲਿਆ ਤਾਂ ਵੀ ਇੰਨਾ ਸੋਹਣਾ ਨਹੀਂ ਲੱਗਣਾ, ਜੇ ਇਹਨੂੰ ਵੱਧ ਚੱਕਤਾ ਫਿਰ ਵੀ ਇੰਨਾ ਸੋਹਣਾ ਨਹੀਂ ਲੱਗਣਾ। ਇਹਦੀ ਹਾਈਟ ਮੰਨ ਲਓ ਨੋਰਮਲ ਸਾਢੇ ਤਿੰਨ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਹੈ ਅਤੇ ਤਾਂ ਹੀ ਇਹ ਸੋਹਣਾ ਲੱਗਦਾ। ਜਿਵੇਂ ਜਿਵੇਂ ਰਦੇ ਲੱਗੇ ਹੋਏ ਆ ਗੁਲਾਈ 'ਚ ਕੱਟ ਕੇ, ਇਹ ਆਪਾਂ ਮੰਨ ਲਓ ਜਿੰਨੇ ਰਦੇ ਲਾਏ ਆ, ਗੁਲਾਈ ਦਿਖ ਰਹੀ ਹੈ ਤੁਹਾਨੂੰ, ਟੱਕ ਦਿਖ ਰਿਹਾ, ਇਹ ਆਪਾਂ ਆਪਦੇ ਹੱਥ ਨਾਲ ਤਿਆਰ ਕਰਕੇ ਘੜ ਕੇ ਫਿਰ ਆਪਾਂ ਮੰਨ ਲਓ ਇਹ ਗੁਲਾਈਆਂ ਤਿਆਰ ਕੀਤੀਆਂ। ਥੱਲੇ ਗੋਲੇ ਲੱਗੇ ਆ, ਉੱਤੇ ਗੋਲਾ ਲੱਗਿਆ, ਇਹ ਆਪਦੇ ਹੱਥਾਂ ਨਾਲ ਘੜ ਕੇ ਤਿਆਰ ਕਰਕੇ ਆਪਾਂ ਲਾਏ। ਅਤੇ ਆਪਾਂ ਆਪਣੇ ਤਰਫੋਂ ਬਹੁਤ ਕੋਸ਼ਿਸ਼ ਕੀਤੀ ਹੈ ਇਹਨੂੰ ਵਧੀਆ ਬਣਾਉਣ ਲਈ। ਜੇ ਬਾਈ ਜੀ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣੇ YouTube channel 'ਤੇ ਇਹ ਜਿਹੇ ਕੰਮਾਂ ਦੀ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਲਓ ਜੀ, ਆਪਣੇ ਕੰਮ ਨੂੰ ਚੈੱਕ ਕਰੋ ਕਿਵੇਂ ਦਾ ਲੱਗਿਆ ਲੈਂਪ। ਧੰਨਵਾਦ ਜੀ।